ਸੰਧੂ ਸਾਹਿਬ, ਆ ਕੀ ਲਿਆ ਕੇ ਰੱਖਿਆ ਹੋਇਆ ਨਵੀਂ ਚੀਜ਼?
ਓਹੋ, ਆਹ ਚੀਜ਼ ਤਾਂ ਰਾਤ ਮੈਂ ਸਿਫਾਰਸ਼ ਨਾਲ ਲੈ ਕੇ ਆਇਆ, ਬੜੀ ਜ਼ਿਆਦਾ ਸਿਫਾਰਸ਼ ਲਵਾਈ ਤੇ ਫਿਰ ਮਿਲੀ ਆ।
ਨਹੀਂ ਤੇ ਆਪਣੇ ਅੱਗੇ ਇੰਨਾ ਕਣਕ ਦਾ ਬੀ ਪਿਆ ਹੋਇਆ, ਤੁਸੀਂ ਆਹ ਕਾਹਤੋਂ ਹੋਰ ਹੀ ਚੱਕ ਲਿਆਏ ਹੋ?
ਉਹ ਇਹ ਤਾਂ ਸੋਨਾ ਲੈ ਕੇ ਆਇਆ, ਤੈਨੂੰ ਪਤਾ ਨਾ ਕਣਕ ਬੀਜਦੇ ਬੀਜਦੇ ਲੇਟ ਹੋ ਗਏ ਆਪਾਂ।
ਲੇਟ ਤਾਂ ਆਪਾਂ ਹੋ ਗਏ ਆ।
ਇਹ ਗੇਟ ਕੰਪਨੀ ਦੀ ਐਵੇਂ ਦੀ ਕਣਕ ਆ Pawan, ਇਹਨੂੰ ਨਵੰਬਰ ਦੇ ਨਵੰਬਰ ਤੋਂ ਲੈ ਕੇ ਤੇ ਲੋਹੜੀ ਤੱਕ ਬੀਜ ਸਕਦੇ ਆ, ਕੋਈ ਝਾੜ ਦਾ ਫਰਕ ਨਹੀਂ।
ਅੱਛਾ, ਨਹੀਂ ਉਵੇਂ ਤਾਂ ਕਹਿ ਦਿੰਦੇ ਆ ਵੀ ਆਪਾਂ ਨਵੰਬਰ ਤੱਕ ਹੀ ਬੀਜ ਸਕਦੇ ਹੁੰਦੇ ਆ, ਉਦੋਂ ਗਾਂਹ ਤਾਂ ਫਿਰ ਜਿਹੜਾ ਕਿ ਝਾੜ ਝੂੜ ਘੱਟ ਹੋ ਜਾਂਦਾ।
ਨਾ ਨਾ, ਇਹ ਕਣਕ ਐਵੇਂ ਦੀ ਹੈ, ਗੇਟ ਗੇਟ ਕੰਪਨੀ ਦੀ ਇਕਹੱਤਰ ਕਣਕ ਮਿਲੂਗਾ। ਹਾਂ ਲਓ ਵੀ ਦੋਸਤੋ, ਮਸ਼ੀਨ ਆਪਾਂ ਕਰ ਲਈ ਤਿਆਰ ਤੇ ਹਾਲੇ ਚਲੋ ਵੀ ਖੋਲ ਲਓ ਯਾਰ।
ਠੀਕ ਹੈ ਜੀ,
ਵਾਕਿਆ ਦੇ ਵਿੱਚ ਯਾਰ ਸਫਾਈ ਕਿੰਨੀ ਕਣਕ ਦੀ ਹੈ ਨਾ ਪਾਲੇ, ਆ ਮੋਟੇ ਵੇਖ ਕਿੰਨੇ ਆ ਨਾ ਕਣਕ, ਇੱਧਰ ਵੇਖ,
ਬਹੁਤ ਵਧੀਆ, ਸਾਫ਼ ਆ ਬੀ ਤਾਂ ਨਾ।
ਬਹੁਤ ਵਧੀਆ ਕਣਕ। ਹਾਂ
ਤੇ ਹੁਣ ਆਪਣੇ ਜਿਹੜੇ ਢਾਈ ਕਿੱਲੇ ਰਹਿ ਗਏ ਸੀਗੇ ਤੇ ਉਹ ਆਪਾਂ ਜਿਹੜੀ ਕੀ ਬਜਾਈ ਕਰਨੀ ਆ ਗੇਟ ਇਕੱਤਰ ਦੀ।
ਤੇ ਦੋਸਤੋ ਢਾਈ ਕਿੱਲੇ ਕਰਕੇ ਆਪਾਂ ਹੋ ਜਾਂਗੇ ਬਿਲਕੁਲ ਫ੍ਰੀ। ਨਾਲ ਅਸੀਂ ਖੇਤ ਪਹੁੰਚ ਚੁੱਕੇ ਹਾਂ
ਹਾਂਜੀ, ਤੇ ਸੰਧੂ ਸਾਹਿਬ ਲਿਆਏ ਬੂਮ।
ਤੇ Pawan ਐਸ ਖੇਤ ਐਸ ਖੇਤ ਤਾਂ ਬਹੁਤ ਮਤਲਬ ਕਿ ਮਤਲਬ ਵਾਸਤੇ ਆਉਂਦੀ ਆ। ਤੇ ਮਤਲਬ ਦੋਸਤੋ ਇਹ ਆ ਵੀ ਇੱਥੇ ਅਮਰੂਦ, ਨਾਸ਼ਪਤੀਆਂ, ਇਹ ਐ ਇਹਨੂੰ ਐ ਹੁੰਦਾ ਵੀ ਉਹ ਹੀ ਖਾਵਾਂ ਜਾ ਕੇ ਮੈਂ।
ਹਾਂਜੀ, ਕਿੰਨੂ। ਹਾਂ, ਵੈਸੇ ਥੋੜਾ ਜਿਹਾ ਖੇਤ ਆਪਣਾ ਰਹਿ ਜਾਂਦਾ ਦੂਰ, ਜਾਣੀ ਕਿ ਪੈ ਹੀ ਜਾਂਦਾ ਡੇਢ ਕੁ ਕਿਲੋਮੀਟਰ ਪੈ ਜਾਂਦਾ ਹੋਣਾ।
ਹਾਂ, ਡੇਢ ਕੁ ਕਿਲੋਮੀਟਰ ਪੈ ਜਾਂਦਾ।
ਹਾਂਜੀ
ਤੇ ਅੱਜ ਵਾਲੇ ਬਲੌਗ ਦੇ ਵਿੱਚ ਦੋਸਤੋ ਤੁਹਾਨੂੰ ਅਮਰੂਦ ਮਰਾਦ ਸਾਰਾ ਕੁਝ ਦਿਖਾਵਾਂਗੇ, ਵੀਡੀਓ ਨੂੰ ਤੁਸੀਂ ਬਣੇ ਰਹੋ। ਤੇ
ਹਾਂਜੀ, ਤੇ ਜੇ ਕਿਸੇ ਨੇ ਖਾਣੇ ਆ ਅਮਰੂਦ, ਮੋਸਟ welcome ਜੀ, ਤੁਸੀਂ ਆ ਵੀ ਸਕਦੇ ਹੋ।
ਤੇ ਇੱਕ ਵਾਰੀ ਅਸੀਂ ਆਪਣੀ ਆ ਗੇਟ ਇਕਹੱਤਰ ਕਣਕ ਬੀਜ ਰਹੇ ਹਾਂ। ਤੇ Pawan ਪਝੱਤਰ ਮਣ ਸੀਗੀ ਪਿਛਲੀ ਵਾਰੀ ਟੌਪ, ਪਝੱਤਰ ਛਿਹੱਤਰ ਮਣ ਦੀ, ਤੇ
ਹਾਂਜੀ, ਤੇ ਐਤਕੀ ਫਿਰ ਆਪਾਂ ਜਿਹੜਾ ਕਿ ਬੀਜਣ ਲੱਗੇ ਆ, ਕਿਉਂਕਿ ਆਪਾਂ ਹੋ ਗਏ ਥੋੜੇ ਜਿਹੇ ਲੇਟ, ਤੇ ਇਸ ਕਰਕੇ ਤੇ ਕਹਿੰਦੇ ਜਿਹੜੀ ਕਿ ਲੇਟ ਵੈਰਾਈਟੀ ਹੈਗੀ ਆ ਵੀ ਆਪਾਂ ਇਹਨੂੰ ਲੇਟ ਸਮੇਂ ਤੱਕ ਬੀਜ ਸਕਦੇ ਆ।
ਸਿਫਾਰਸ਼ ਤੇ ਬੀਜ ਲਿਆ ਦੋਸਤੋ, ਸਿਫਾਰਸ਼ ਤੇ। ਠੀਕ ਆ। ਇਹ ਦੋਸਤੋ ਮਾਨਸਾ ਮੌੜ ਮੰਡੀ ਦੇ ਇਹਨਾਂ ਦੇ ਮੇਨ ਉੱਥੋਂ ਦਾ ਹੀ ਮਤਲਬ ਕਿ ਆਰ ਐਨ ਡੀ ਉੱਧਰਲੀ ਸਾਈਡ ਆ। ਉੱਧਰ ਤਾਂ ਬਹੁਤ ਮਤਲਬ ਕਿ ਬੀਜ ਲੋਕ ਬੀਜਦੇ ਆ, ਪਰ ਸਾਡੇ ਏਰੀਏ ਦੇ ਵਿੱਚ ਘੱਟ ਸੀਗਾ ਤੇ ਤਾਂ ਕਰਕੇ ਆਪਾਂ ਸਿਫਾਰਸ਼ ਤੇ ਮੰਗਾਇਆ, ਸਪੈਸ਼ਲੀ ਆਇਆ ਆਪਣੇ ਤੇ। ਲਓ ਵੀ ਇਸੇ ਨਾਲ ਹੀ ਆਪਾਂ ਚਾਹ ਪੀਣ ਲੱਗੇ ਆ।
ਹਾਂਜੀ, ਇੱਧਰਲੇ ਖੇਤ ਆਪਾਂ ਬਹੁਤ ਘੱਟ ਚਾਹ ਪੀਂਦੇ ਆ, ਕਿਉਂਕਿ ਇੱਧਰ ਆਉਂਦੇ ਹੀ ਘੱਟ ਆ ਨਾ।
ਬਿਲਕੁਲ,
ਇੱਧਰ ਤਾਂ ਉਹ ਗੱਲ ਵੀ ਹਾੜੀ ਸੋਹਣੀ ਆਈਦਾ।
ਹਾਂ ਹਾਂ,
ਤੇ ਲਓ ਜੀ, ਚਾਹ ਪੀਂਦੇ ਆ ਹੁਣ ਆਪਾਂ ਇੱਥੇ ਬੈਠ ਕੇ। ਤੇ jaishvik ਵੀ ਅੱਜ ਇੱਥੇ ਹੀ ਆਊਗਾ ਖੇਤ ਹੀ।
ਖੇਤ ਹੀ ਬੁਲਾਇਆ ਦੋਸਤੋ ਨੂੰ ਆਪਾਂ, ਤੇ ਘਰੇ ਕੋਈ ਹੈ ਨਹੀਂ ਸੀ ਤੇ ਮੈਂ Pawan ਨੂੰ ਕਿਹਾ ਵੀ ਆਪਾਂ ਵੈਨ ਵਾਲੇ ਬਾਈ ਨੂੰ ਕਹਿ ਦਿੰਦੇ ਹਾਂ ਖੇਤ ਹੀ ਆਊਗਾ ਜੈਸ਼।
ਹਾਂਜੀ, ਉਹ ਇੱਥੇ ਹੀ ਛੱਡ ਜਾਣਗੇ।
ਲਓ ਜੀ, jaishvik ਵੀ ਸਾਡਾ ਆ ਗਿਆ ਹੈਗਾ ਤੇ jaishvik ਆ ਜਾਓ ਪੁੱਤੂ, ਚਾਹ ਤੁਹਾਡੀ ਮੈਂ ਪਾਤੀ ਹੈ ਤੇ ਜੈਸ਼ ਦੇ ਕੱਪੜੇ ਵੀ ਮੈਂ ਸਾਰੇ ਚੇਂਜ ਕਰਤੇ ਸੀਗੇ। ਲਓ ਜੀ, jaishvik ਸਾਡਾ ਇੰਜੋਏ ਕਰ ਰਿਹਾ ਹੈਗਾ, ਆਪਣੇ ਖੇਤ ਦੇ ਵਿੱਚ ਬੈਠ ਕੇ ਚਾਹ ਪੀ ਰਿਹਾ ਹੈ। jaishvik ਕਿਵੇਂ ਲੱਗ ਰਿਹਾ? ਵਧੀਆ ਹੈ? ਇਹਨੇ ਹਾਜ਼ਮ ਵੀ ਨਾਲ ਦੀ ਨਾਲ ਹੀ ਕਰ ਲੈਣਾ ਜਿਹੜੇ ਕਿ ਭੱਜ ਭੁੱਜ ਕੇ। ਤੇ ਤੁਸੀਂ ਦੂਜਾ ਕੀ ਕਹਿੰਦੇ ਹੁੰਦੇ, ਜੈਸ਼ ਉਰੇ ਆਓ, ਆਜੋ ਆਜੋ ਆਜੋ, ਚਾਹ ਚ ਨਾ ਮੱਛਰੀ ਜੀ ਨਾ ਪੈ ਜੇ। ਤੇ ਸਾਡੇ jaishvik ਦੇ ਆਹ ਵਾਲੇ ਬਿਸਕੁਟ ਫੇਵਰਟ ਹੈਗੇ ਆ ਜਿਹੜੇ ਆਪਾਂ ਘਰੇ ਕਢਾਉਣੇ ਹੁੰਦੇ ਆ, ਹਨਾ jaishvik? ਉਹ jaishvik ਦੱਸੋ ਆ ਫੇਵਰਟ ਹੈ ਕਿ ਨਹੀਂ ਹੈਗੇ? ਹੈਂ, ਫੇਵਰਟ ਹੈਗੇ ਨਾ? ਇਹਦੇ ਨਾਲ ਜ਼ਿਆਦਾ ਸਟਰੋਂਗ ਬੱਚਾ ਬਣਦਾ ਹਨਾ। ਤੇ ਲਓ ਜੀ, ਕਣਕ ਦੀ ਬਜਾਈ ਹੋ ਰਹੀ ਆ ਤੇ ਮੈਂ ਸੋਚਿਆ ਕਿਉਂ ਨਾ ਆਪਾਂ ਜਿਹੜਾ ਕਿ ਇਧਰਲੀ ਸਾਈਡ ਆਪਣੇ ਅਮਰੂਦਾਂ ਦੇ ਬੂਟੇ ਲੱਗੇ ਹੋਏ ਆ, ਜਾਣੀ ਕਿ ਬਾਗ ਹੀ ਲੱਗਿਆ ਹੋਇਆ ਤੇ ਬਹੁਤ ਸਾਰੇ ਅਮਰੂਦ ਲੱਗੇ ਹੋਏ ਸੀਗੇ। ਇੱਧਰ ਦੇਖੋ ਆਪਣੇ ਜਿਹੜੇ ਅਮਰੂਦਾਂ ਦਾ ਹਾਲ ਦੇਖੋ ਦੇਖੋ। ਤੇ ਜੇ ਆਪਾਂ ਇਹੀ ਲੈਣ ਜਾਈਏ ਤਾਂ ਆਪਾਂ ਨੂੰ ਵਾਧੂ ਮਹਿੰਗੇ ਮਿਲਦੇ ਆ, ਤੇ ਜੇ ਆਪਾਂ ਆਪਣੇ ਖੇਤ ਦੇ ਵਿੱਚ ਇਹਨਾਂ ਨੂੰ ਲਾਇਆ ਹੋਇਆ ਤਾਂ ਇਹਨਾਂ ਦੀ ਵਿਚਾਰਿਆਂ ਦੀ ਕਦਰ ਵੀ ਜਿਹੜੀ ਕਿ ਬਹੁਤ ਘੱਟ ਪੈਂਦੀ ਆ। ਲਓ ਜੀ, ਆ ਜਾਓ ਜੀ ਜਿਹਨੇ ਖਾਣੇ ਆ ਅਮਰੂਦ, ਤੇ ਆਪਾਂ ਤਾਂ ਅਮਰੂਦ ਲਏ ਆ ਤੋੜ। ਤੇ ਇੱਧਰ ਕਣਕ ਵੀ ਆਪਣੀ ਬਸ ਥੋੜੀ ਜਿਹੀ ਰਹਿ ਗਈ ਆ ਤੇ ਬੀਜੀ ਜਾਊਗੀ।